ਗੁਰੂ ਵੱਲੋਂ ਬਖਸ਼ੀ ਹੋਈ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਥੋੜ੍ਹਾ ਜਿਹਾ ਕੰਮ ਕਰ ਰਹੇ ਹਾਂ ਸਿੱਖ ਰਾਜ ਕਿਵੇਂ ਗਿਆ ਇਸ ਇਤਿਹਾਸ ਦੇ ਉੱਤੇ। ਇਸ ਤੋਂ ਪਹਿਲਾਂ ਦੋ ਵੀਡੀਓ ਪਾਈਆਂ, ਜਿਹਦੇ ਵਿੱਚ ਮਹਾਰਾਜਾ ਰਣਜੀਤ ਸਿੰਘ ਦੀ ਮੌਤ ਤੋਂ ਬਾਅਦ ਖੜਕ ਸਿੰਘ ਦੀ ਮੌਤ, ਉਸ ਦੇ ਪੁੱਤਰ ਕੰਵਰ ਨੌ ਨਿਹਾਲ ਦੀ ਮੌਤ ਤੇ ਉਸ ਤੋਂ ਅੱਗੇ ਰਾਣੀ ਚੰਦ ਕੌਰ, ਬੀਬੀ ਨਾਨਕੀ ਦੀ ਮੌਤ ਤੇ ਰਾਜਾ ਸ਼ੇਰ ਸਿੰਘ ਜੋ ਰਣਜੀਤ ਸਿੰਘ ਦਾ ਪੁੱਤਰ ਸੀ ਉਸ ਦੀ ਮੌਤ ਤੇ ਇਸ ਤੋਂ ਅੱਗੇ ਡੋਗਰੇ ਧਿਆਨ ਸਿੰਘ ਦੀ ਮੌਤ। ਇਹ ਸਾਰੇ ਇਤਿਹਾਸ ਦੇ ਉੱਤੇ ਆਪਾਂ ਸਾਂਝ ਪਾ ਚੁੱਕੇ ਹਾਂ। ਇਸ ਤੋਂ ਅੱਗੇ ਅੱਜ ਕਿਵੇਂ ਸੰਧਾਂਵਾਲੀਏ ਸਰਦਾਰ ਸ਼ੇਰ ਸਿੰਘ ਨੂੰ ਮਾਰਨ ਤੋਂ ਬਾਅਦ, ਧਿਆਨ ਸਿੰਘ ਨੂੰ ਮਾਰਨ ਤੋਂ ਬਾਅਦ ਮਹਾਰਾਜਾ ਦਲੀਪ ਸਿੰਘ ਨੂੰ ਤਖਤ ਉੱਤੇ ਬਿਠਾਉਂਦੇ ਨੇ, ਜਿਸ ਵੇਲੇ ਉਸ ਦੀ ਉਮਰ ਪੰਜ ਸਾਲ ਤੇ ਗਿਆਰਾਂ ਗਿਆਰਾਂ ਦਿਨ ਦੀ ਹੁੰਦੀ ਆ। ਜਦ ਰਣਜੀਤ ਸਿੰਘ ਦੀ ਮੌਤ ਹੋਈ ਸੀ, ਉਸ ਵੇਲੇ ਦਲੀਪ ਸਿੰਘ ਦੀ ਉਮਰ ਨੌ ਮਹੀਨੇ ਤੇ ਸਤਾਈ ਅਠਾਈ ਦਿਨ ਦੇ ਲਗਭਗ ਸੀ। ਲਹਿਣਾ ਸਿੰਘ ਸੰਧਾਂਵਾਲੀਆ ਪੰਜਾਬ ਦੀ ਵਜ਼ਾਰਤ ਸੰਭਾਲਦਾ, ਦਲੀਪ ਸਿੰਘ ਨੂੰ ਤਖਤ ਉੱਤੇ ਬਿਠਾਇਆ ਜਾਂਦਾ। ਗਿਆਨੀ ਗੁਰਮੁਖ ਸਿੰਘ ਤੇ ਲਹਿਣਾ ਸਿੰਘ ਅਜੀਤ ਸਿੰਘ ਦੀ ਇਹ ਸਲਾਹ ਹੁੰਦੀ ਆ ਕਿ ਲੱਗਦੇ ਹੱਥੀਂ ਹੀ ਡੋਗਰੇ ਸੁਚੇਤ ਸਿੰਘ ਤੇ ਹੀਰਾ ਸਿੰਘ ਨੂੰ ਵੀ ਧਿਆਨ ਸਿੰਘ ਦੇ ਮਗਰ ਹੀ ਤੋਰ ਦਿੱਤਾ ਜਾਵੇ। ਤਾਂ ਮਿਸਰ ਲਾਲ ਸਿੰਘ ਦੇ ਕੋਲ ਉਹਨਾਂ ਨੂੰ ਕਿਲ੍ਹੇ ਵਿੱਚ ਸੱਦਣ ਦੇ ਲਈ ਸੁਨੇਹਾ ਭੇਜਦੇ ਨੇ। ਮਿਸਰ ਲਾਲ ਸਿੰਘ ਹੀਰਾ ਸਿੰਘ ਡੋਗਰੇ ਨੂੰ, ਸੁਚੇਤ ਸਿੰਘ ਡੋਗਰੇ ਨੂੰ ਇਹ ਸੁਨੇਹਾ ਦਿੰਦਾ ਕਿ ਤੁਹਾਨੂੰ ਕਿਸੇ ਜ਼ਰੂਰੀ ਕੰਮ ਵਾਸਤੇ ਕਿਲ੍ਹੇ ਦੇ ਵਿੱਚ ਬੁਲਾਇਆ ਗਿਆ। ਪਰ ਪੰਡਿਤ ਜੱਲਾ ਇਹ ਅੱਗਿਓਂ ਕਹਿੰਦਾ ਕਿ ਜਦ ਤੱਕ ਧਿਆਨ ਸਿੰਘ ਡੋਗਰੇ ਦੀ ਲਿਖਤ ਵਿੱਚ ਚਿੱਠੀ ਨਹੀਂ ਆਉਂਦੀ, ਅਸੀਂ ਕਿਲ੍ਹੇ ਦੇ ਅੰਦਰ ਨਹੀਂ ਜਾਵਾਂਗੇ। ਤਾਂ ਇਹ ਦੋਨੇ ਬਚ ਜਾਂਦੇ ਨੇ। ਜਦ ਹੀਰਾ ਸਿੰਘ ਨੂੰ ਪਤਾ ਲੱਗਦਾ ਕਿ ਉਸ ਦੇ ਪਿਤਾ ਧਿਆਨ ਸਿੰਘ ਡੋਗਰੇ ਦਾ ਕਤਲ ਹੋ ਗਿਆ ਤੇ ਰਾਜਾ ਸ਼ੇਰ ਸਿੰਘ ਨੂੰ ਵੀ ਮਾਰ ਦਿੱਤਾ, ਤਖਤ ਉੱਤੇ ਦਲੀਪ ਸਿੰਘ ਬੈਠਾ ਤੇ ਵਜ਼ਾਰਤ ਲਹਿਣਾ ਸਿੰਘ ਮਜੀਠੀਏ ਕੋਲ ਆ, ਸੰਧਾਂਵਾਲੀਏ ਕੋਲ ਆ, ਤਾਂ ਇਹ ਫੌਜ ਦੇ ਅੱਗੇ ਜਾ ਪਿੱਟਦਾ ਕਿ ਤੁਹਾਡੇ ਪ੍ਰਾਣਾਂ ਤੋਂ ਪਿਆਰੇ ਮਹਾਰਾਜਾ ਸ਼ੇਰ ਸਿੰਘ ਦਾ ਕਤਲ ਹੋਇਆ, ਉਸ ਦੇ ਪੁੱਤਰ ਪ੍ਰਤਾਪ ਸਿੰਘ ਦਾ ਕਤਲ ਹੋਇਆ, ਤੁਹਾਡੀਆਂ ਅੱਖਾਂ ਨਹੀਂ ਖੁੱਲ੍ਹੀਆਂ। ਤੁਹਾਡੇ ਰਾਜ ਦੇ ਸਭ ਤੋਂ ਪੁਰਾਣੇ ਵਫਾਦਾਰ ਸੇਵਕ ਰਾਜਾ ਧਿਆਨ ਸਿੰਘ ਦਾ ਕਤਲ ਹੋਇਆ, ਜੋ ਪੰਜਾਬ ਦਾ ਵਜ਼ੀਰ ਕਾਫੀ ਲੰਬਾ ਸਮਾਂ ਰਿਹਾ, ਤੁਹਾਡੀਆਂ ਅੱਖਾਂ ਫਿਰ ਵੀ ਨਹੀਂ ਖੁੱਲ੍ਹੀਆਂ। ਤੁਹਾਡੀਆਂ ਅੱਖਾਂ ਉਸ ਵੇਲੇ ਖੁੱਲ੍ਹਣਗੀਆਂ ਜਦ ਅੰਗਰੇਜ਼ ਪੰਜਾਬ ਦੇ ਵਿੱਚ ਆ ਪੈਣਗੇ।
ਉਸ ਨੇ ਇਹ ਜਾਦੂ ਫੌਜ ਦੇ ਵਿੱਚ ਚਲਾਇਆ ਕਿ ਅਜੀਤ ਸਿੰਘ ਜਦ ਕਲਕੱਤੇ ਗਿਆ ਸੀ ਤਾਂ ਇਸ ਨੇ ਫੌਜ ਦੇ ਨਾਲ ਸਮਝੌਤਾ ਕੀਤਾ ਹੋਇਆ, ਬਹੁਤ ਜਲਦ ਪੰਜਾਬ ਉੱਤੇ ਅੰਗਰੇਜ਼ੀ ਫੌਜਾਂ ਆ ਪੈਣਗੀਆਂ, ਤੁਸੀਂ ਮੇਰਾ ਸਾਥ ਦਿਓ, ਆਪਾਂ ਰਾਜਾ ਸ਼ੇਰ ਸਿੰਘ ਤੇ ਵਜ਼ੀਰ ਧਿਆਨ ਸਿੰਘ ਦੀ ਮੌਤ ਦਾ ਬਦਲਾ ਲਈਏ, ਉਸ ਦੇ ਪੁੱਤਰ ਦੀ ਮੌਤ ਦਾ ਬਦਲਾ ਲਈਏ, ਤਾਂ ਤੁਹਾਡੀ ਤਨਖਾਹ ਵੀ ਵਧਾਵਾਂਗਾ ਤੇ ਤੁਹਾਨੂੰ ਇਨਾਮ ਵੀ ਦੇਵਾਂਗਾ। ਫੌਜ ਹੀਰਾ ਸਿੰਘ ਦੇ ਪਿੱਛੇ ਲੱਗ ਤੁਰਦੀ ਆ ਤੇ ਕਿਲ੍ਹੇ ਉੱਤੇ ਹਮਲਾ ਬੋਲ ਦਿੱਤਾ ਜਾਂਦਾ, ਜਿਸ ਵਿੱਚ ਲਗਭਗ ਸੌ ਤੋਪਾਂ ਹੀਰਾ ਸਿੰਘ ਦੇ ਕੋਲ ਆ ਤੇ ਪੰਜਾਹ ਹਜ਼ਾਰ ਤੇ ਇਕਵੰਜਾ ਹਜ਼ਾਰ ਦੇ ਲਗਭਗ ਖਾਲਸਾ ਫੌਜ। ਇਹ ਕਿਲ੍ਹੇ ਉੱਤੇ ਹਮਲਾ ਬੋਲਦੇ ਆ। ਲੜਾਈ ਦੇ ਵਿੱਚ ਲਹਿਣਾ ਸਿੰਘ ਫੌਜ ਦੇਖ ਰਿਹਾ ਤੇ ਉਹਦੀ ਛਾਤੀ ਦੇ ਵਿੱਚ ਗੋਲੀ ਲੱਗਦੀ ਆ ਤੇ ਉਹ ਧਰਤੀ ਤੇ ਡਿੱਗ ਪੈਂਦਾ। ਅਜੀਤ ਸਿੰਘ ਕੋਲ ਬੈਠ ਕੇ ਥੋੜ੍ਹਾ ਵਿਰਲਾਪ ਕਰਨ ਲੱਗਦਾ ਤੇ ਲਹਿਣਾ ਸਿੰਘ ਕਹਿੰਦਾ, ਕਤਲ ਕਰਨੇ ਬਾਦਸ਼ਾਹ ਤੇ ਵਜ਼ੀਰਾਂ ਦੇ ਤੇ ਮੌਤੋਂ ਡਰਨਾ। ਭਤੀਜਾ ਜੀ, ਫੌਜ ਦੇ ਹੱਥ ਜਿਉਂਦੇ ਨਾ ਆ ਜਾਇਓ, ਮਰਦਾਂ ਵਾਂਗ ਲੜ ਕੇ ਮਰਿਓ। ਤਾਂ ਅਗਲੇ ਦਿਨ ਹੀ ਅਜੀਤ ਸਿੰਘ ਕੰਧ ਟੱਪ ਕੇ ਫੌਜ ਦੇ ਉੱਤੇ ਜਾ ਪੈਂਦਾ, ਜਿੱਥੇ ਉਹ ਮਰਦਾਂ ਵਾਂਗ ਲੜਦਾ ਹੋਇਆ ਸ਼ਹੀਦ ਹੋ ਜਾਂਦਾ। ਤੇ ਹੁਣ ਜਿਹੜੀ ਵਜ਼ਾਰਤ ਆ ਇਹ ਰਾਜਾ ਹੀਰਾ ਸਿੰਘ ਦੇ ਹੱਥ ਆਉਂਦੀ ਆ। ਤਖਤ ਉੱਤੇ ਦਲੀਪ ਸਿੰਘ ਬੈਠਾ, ਫੌਜ ਦੀ ਤਨਖਾਹ ਵਧਾਈ ਜਾਂਦੀ ਆ ਤੇ ਫੌਜ ਨੂੰ ਬੜੀ ਔਖਿਆਈ ਦੇ ਨਾਲ ਇਨਾਮ ਦਿੱਤੇ ਜਾਂਦੇ ਆ। ਇਸ ਤੋਂ ਅੱਗੇ ਹੀਰਾ ਸਿੰਘ ਦੀ ਨਿਗਾਹ ਪੈਂਦੀ ਆ ਜਵਾਹਰ ਸਿੰਘ, ਜੋ ਰਾਣੀ ਜਿੰਦ ਕੌਰ ਦਾ ਭਾਈ ਆ, ਜਿੰਦ ਕੌਰ ਦਲੀਪ ਸਿੰਘ ਦੀ ਮਾਂ। ਜਵਾਹਰ ਸਿੰਘ ਨਹੀਂ ਸੀ ਚਾਹੁੰਦਾ ਕਿ ਪੰਜਾਬ ਦੀ ਵਜ਼ਾਰਤ ਹੀਰਾ ਸਿੰਘ ਸਾਂਭੇ ਤੇ ਹੀਰਾ ਸਿੰਘ ਵੀ ਨਹੀਂ ਸੀ ਚਾਹੁੰਦਾ ਕਿ ਜਵਾਹਰ ਸਿੰਘ ਉਸ ਦੇ ਰਾਹ ਦਾ ਰੋੜਾ ਬਣੇ। ਸੋ ਇਸ ਨੇ ਫੌਜ ਦੇ ਵਿੱਚ ਇਹ ਗੱਲ ਨੂੰ ਘੁਮਾਉਣਾ ਸ਼ੁਰੂ ਕੀਤਾ ਕਿ ਜਵਾਹਰ ਸਿੰਘ ਰਾਣੀ ਜਿੰਦ ਕੌਰ ਦਲੀਪ ਸਿੰਘ ਨੂੰ ਅੰਗਰੇਜ਼ਾਂ ਦੇ ਕੋਲ ਲਿਜਾਣਾ ਚਾਹੁੰਦੇ ਨੇ। ਤੇ ਇੱਕ ਦਿਨ ਕੁਦਰਤੀ ਤੌਰ ਦੇ ਉੱਤੇ ਇਹ ਗੱਲ ਸਾਬਤ ਇਸ ਤਰ੍ਹਾਂ ਹੋਈ ਕਿ ਜਵਾਹਰ ਸਿੰਘ ਫੌਜ ਦੇ ਵਿੱਚ ਇਹ ਗੱਲ ਕਹਿ ਰਿਹਾ ਸੀ ਕਿ ਹੀਰਾ ਸਿੰਘ ਰਾਣੀ ਜਿੰਦ ਕੌਰ ਤੇ ਦਲੀਪ ਸਿੰਘ ਨੂੰ ਬਹੁਤ ਤੰਗ ਕਰਦਾ, ਜੇ ਤੁਸੀਂ ਮੇਰਾ ਸਾਥ ਨਾ ਦਿਓਗੇ, ਹੀਰਾ ਸਿੰਘ ਨੂੰ ਵਜ਼ਾਰਤ ਤੋਂ ਨਾ ਹਟਾਓਗੇ, ਤਾਂ ਮੈਂ ਦਲੀਪ ਸਿੰਘ ਨੂੰ ਅੰਗਰੇਜ਼ਾਂ ਦੇ ਕੋਲ ਲੈ ਜਾਵਾਂਗਾ। ਬੇਸ਼ੱਕ ਉਸਨੇ ਇਹ ਗੱਲ ਇਸ ਤਰ੍ਹਾਂ ਆਖੀ ਸੀ ਕਿ ਫੌਜ ਦੇ ਵਿੱਚ ਭੈ ਆਵੇ ਤੇ ਉਹ ਹੀਰਾ ਸਿੰਘ ਨੂੰ ਵਜ਼ਾਰਤ ਤੋਂ ਹਟਾ ਦੇਣ, ਪਰ ਹੀਰਾ ਸਿੰਘ ਦਾ ਜਾਦੂ ਪਹਿਲਾਂ ਹੀ ਫੌਜ ਦੇ ਉੱਤੇ ਚੱਲਿਆ ਹੋਇਆ ਸੀ ਕਿ ਇਹ ਦਲੀਪ ਸਿੰਘ ਨੂੰ ਅੰਗਰੇਜ਼ਾਂ ਕੋਲ ਲਿਜਾਣ ਨੂੰ ਫਿਰਦਾ। ਤੇ ਜਦ ਉਸ ਨੇ ਇਹ ਗੱਲ ਆਪ ਫੌਜ ਦੇ ਵਿੱਚ ਕਹਿ ਦਿੱਤੀ ਤਾਂ ਫੌਜ ਨੇ ਉਸ ਨੂੰ ਇੱਕਦਮ ਗੁੱਸੇ ਦੇ ਵਿੱਚ ਆ ਕੇ ਗ੍ਰਿਫਤਾਰ ਕਰ ਲਿਆ ਤੇ ਹੀਰਾ ਸਿੰਘ ਦੇ ਹਵਾਲੇ ਕਰ ਦਿੱਤਾ ਗਿਆ। ਇਸ ਤੋਂ ਅੱਗੇ ਕੰਵਰ ਪਿਸ਼ੌਰਾ ਸਿੰਘ ਤੇ ਕਸ਼ਮੀਰਾ ਸਿੰਘ, ਜੋ ਮਹਾਰਾਜਾ ਰਣਜੀਤ ਸਿੰਘ ਦੇ ਹੀ ਪੁੱਤਰ ਸਨ, ਉਹਨਾਂ ਨੇ ਆਪਦੇ ਰਾਜ ਦੇ ਵਿੱਚ ਦਖਲ ਜਾਂ ਬਗਾਵਤ ਉਠਾ ਦਿੱਤੀ, ਜਿਸ ਨੂੰ ਰੋਕਣ ਦੇ ਵਾਸਤੇ ਸਿਆਲਕੋਟ ਦੇ ਵਿੱਚ ਗੁਲਾਬ ਸਿੰਘ ਦੇ ਹੁਕਮ ਭੇਜਿਆ ਗਿਆ ਗੁਲਾਬ ਸਿੰਘ ਨੂੰ ਹੀਰਾ ਸਿੰਘ ਦੇ ਵੱਲੋਂ ਤੇ ਕੁਝ ਹੋਰ ਫੌਜਾਂ ਭੇਜੀਆਂ ਗਈਆਂ ਤੇ ਉਸ ਗਦਰ ਨੂੰ ਉੱਥੇ ਹੀ ਦਬਾ ਲਿਆ ਗਿਆ ਤੇ ਦੋਨਾਂ ਸ਼ਹਿਜ਼ਾਦਿਆਂ ਨੂੰ ਪੰਜਾਹ ਲੱਖ ਰੁਪਏ ਦਾ ਜੁਰਮਾਨਾ ਪਾਇਆ ਗਿਆ। ਜਦ ਅੰਗਰੇਜ਼ੀ ਫੌਜ ਦਾ ਜਦ ਖਾਲਸਾ ਫੌਜ ਨੂੰ ਇਸ ਗੱਲ ਦਾ ਪਤਾ ਲੱਗਦਾ ਕਿ ਸ਼ਹਿਜ਼ਾਦਿਆਂ ਨੂੰ ਘੇਰਿਆ ਗਿਆ ਤੇ ਉਹਨਾਂ ਤੋਂ ਜੁਰਮਾਨਾ ਪਾਇਆ ਗਿਆ, ਤਾਂ ਉਹ ਹੀਰਾ ਸਿੰਘ ਦੇ ਘਰ ਨੂੰ ਘੇਰਾ ਪਾ ਲੈਂਦੇ ਨੇ ਤੇ ਅੰਤ ਨੂੰ ਹੀਰਾ ਸਿੰਘ ਨੂੰ ਇਸ ਗੱਲ ਦੇ ਉੱਤੇ ਸੁਲ੍ਹਾ ਕਰਨੀ ਪੈਂਦੀ ਆ ਕਿ ਕਮਰ ਪਿਸ਼ੌਰਾ ਸਿੰਘ ਤੇ ਕਸ਼ਮੀਰਾ ਸਿੰਘ ਨੂੰ ਛੱਡ ਦਿੱਤਾ ਜਾਵੇ, ਉਹਨਾਂ ਨੂੰ ਕੁਝ ਵੀ ਨਾ ਕਿਹਾ ਜਾਵੇ। ਦੂਸਰੇ ਨੰਬਰ ਦੀ ਜਿਹੜੀ ਸੁਲ੍ਹਾ ਸੀ ਕਿ ਜਵਾਹਰ ਸਿੰਘ ਨੂੰ ਵੀ ਛੱਡਿਆ ਜਾਵੇ, ਕੈਦ ਦੇ ਵਿੱਚੋਂ ਬਾਹਰ ਕੱਢਿਆ ਜਾਵੇ। ਤੀਸਰੇ ਨੰਬਰ ਦੇ ਉੱਤੇ ਪੰਡਿਤ ਜੱਲਾ ਖਾਲਸਾ ਰਾਜ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਦਖਲਅੰਦਾਜ਼ੀ ਨਾ ਕਰੇ। ਅੰਤ ਨੂੰ ਇਹ ਸੁਲ੍ਹਾ ਮੰਨ ਲਈ ਜਾਂਦੀ ਆ ਤੇ ਵੀਹ ਹਜ਼ਾਰ ਰੁਪਈਆ ਲੈ ਕੇ ਗੁਲਾਬ ਸਿੰਘ ਆਪਦਾ ਘੇਰਾ ਉਠਾ ਲੈਂਦਾ। ਇਸ ਤੋਂ ਅੱਗੇ ਜਦ ਜਵਾਹਰ ਸਿੰਘ ਬਾਹਰ ਆ ਜਾਂਦਾ ਤਾਂ ਰਾਜਾ ਸੁਚੇਤ ਸਿੰਘ, ਜੋ ਹੀਰਾ ਸਿੰਘ ਦਾ ਚਾਚਾ ਡੋਗਰਾ, ਡੋਗਰੇ ਭਾਈ ਸੀ ਤਿੰਨ, ਗੁਲਾਬ ਸਿੰਘ, ਧਿਆਨ ਸਿੰਘ ਤੇ ਸੁਚੇਤ ਸਿੰਘ। ਧਿਆਨ ਸਿੰਘ ਦਾ ਕਤਲ ਹੋ ਜਾਂਦਾ, ਗੁਲਾਬ ਸਿੰਘ ਕਸ਼ਮੀਰ ਦੇ ਵਿੱਚ ਆ ਤੇ ਸੁਚੇਤ ਸਿੰਘ ਹੁਣ ਇਹ ਨਹੀਂ ਚਾਹੁੰਦਾ ਕਿ ਪੰਜਾਬ ਦੀ ਵਜ਼ਾਰਤ ਹੀਰਾ ਸਿੰਘ ਸੰਭਾਲੇ। ਉਸ ਦੀ ਪਿੱਠ ਉੱਤੇ ਰਾਣੀ ਜਿੰਦ ਕੌਰ ਤੇ ਜਵਾਹਰ ਸਿੰਘ ਖੜ੍ਹੇ ਨੇ। ਉਹ ਫੌਜ ਦੇ ਵਿੱਚ ਇਸ ਨੂੰ ਲਿਜਾਂਦੇ ਨੇ। ਫੌਜ ਦੇ ਕੁਝ ਪੰਚ ਸਰਪੰਚ ਸਹਿਮਤ ਹੋ ਜਾਂਦੇ ਨੇ ਇਸ ਗੱਲ ਉੱਤੇ ਕਿ ਜੇ ਤੁਸੀਂ ਚਾਹੁੰਦੇ ਹੋ ਕਿ ਹੀਰਾ ਸਿੰਘ ਦੀ ਥਾਂ ਤੇ ਜਵਾਹਰ ਸਿੰਘ ਤੇ ਜਿੰਦ ਕੌਰ ਸੁਚੇਤ ਸਿੰਘ ਨੂੰ ਵਜ਼ੀਰ ਬਣਾਉਣਾ ਚਾਹੁੰਦੇ ਨੇ, ਤਾਂ ਅਸੀਂ ਇਸ ਗੱਲ ਵਿੱਚ ਤੁਹਾਡਾ ਸਾਥ ਦੇਵਾਂਗੇ। ਇਸ ਗੱਲ ਉੱਤੇ ਪਿੱਛੇ ਲੱਗ ਕੇ ਆਪਣੇ ਦੋ ਵਕੀਲ ਲੈ ਕੇ ਤੇ ਕੁਝ ਸਿਪਾਹੀ ਲੈ ਕੇ ਸ਼ਾਹਦਰੇ ਆ ਪਹੁੰਚਦਾ ਰਾਜਾ ਸੁਚੇਤ ਸਿੰਘ। ਜਦ ਇਸ ਗੱਲ ਦਾ ਹੀਰਾ ਸਿੰਘ ਨੂੰ ਪਤਾ ਲੱਗਦਾ ਤਾਂ ਉਹ ਫੇਰ ਆਪਦਾ ਰਟਿਆ ਰਟਾਇਆ ਮੰਤਰ ਫੌਜ ਦੇ ਅੱਗੇ ਚਲਾ ਦਿੰਦਾ ਕਿ ਅੰਗਰੇਜ਼ਾਂ ਦੇ ਨਾਲ ਸੁਚੇਤ ਸਿੰਘ ਦਾ ਸਮਝੌਤਾ ਅਤਰ ਸਿੰਘ ਸੰਧਾਵਾਲੀਏ ਰਾਹੀਂ ਹੋਇਆ। ਅਤਰ ਸਿੰਘ ਸੰਧਾਵਾਲੀਆ ਉਸ ਵੇਲੇ ਪੰਜਾਬ ਦੇ ਵਿੱਚ ਨਹੀਂ ਸੀ ਤੇ ਇਸ ਕਰਕੇ ਇਸ ਨੇ ਅਠਾਰਾਂ ਲੱਖ ਰੁਪਈਆ ਫਿਰੋਜ਼ਪੁਰ ਦੀ ਅੰਗਰੇਜ਼ੀ ਬੈਂਕ ਦੇ ਵਿੱਚ ਰੱਖਿਆ ਹੋਇਆ। ਮੈਂ ਇਸ ਨੂੰ ਖਾਲਸਾ ਰਾਜ ਦਾ ਬਾਗੀ ਹੋਣ ਤੋਂ ਜਾਂ ਖਾਲਸਾ ਰਾਜ ਦੇ ਨਾਲ ਧਰੋਹ ਕਮਾਉਣ ਤੋਂ ਰੋਕ ਰਿਹਾ ਤੇ ਇਸ ਦੇ ਬਦਲੇ ਦੇ ਵਿੱਚ ਇਹ ਮੇਰੇ ਨਾਲ ਬਗਾਵਤ ਕਰ ਰਿਹਾ ਤੇ ਹੁਣ ਬਹੁਤ ਜਲਦ ਜੇ ਤੁਸੀਂ ਮੇਰਾ ਸਾਥ ਨਾ ਦਿਓਗੇ ਤਾਂ ਅੰਗਰੇਜ਼ੀ ਫੌਜ ਨੂੰ ਇਹ ਪੰਜਾਬ ਦੇ ਵਿੱਚ ਲੈ ਆਉਣਗੇ। ਜੇ ਤੁਸੀਂ ਚਾਹੁੰਦੇ ਹੋ ਕਿ ਮੈਂ ਦੁਸ਼ਮਣ ਹੱਥੋਂ ਕਤਲ ਹੋਵਾਂ ਤਾਂ ਆਹ ਲਓ ਮੇਰੀ ਤਲਵਾਰ, ਤੁਸੀਂ ਹੀ ਮੈਨੂੰ ਕਤਲ ਕਰ ਦਿਓ। ਇਹ ਗੱਲ ਫੌਜ ਦੇ ਵਿੱਚ ਫਿਰ ਇੱਕ ਵਾਰ ਫੈਲ ਜਾਂਦੀ ਆ ਤੇ ਫੌਜ ਹਮਦਰਦੀ ਦਿਖਾਉਂਦਿਆਂ ਹੋਇਆਂ ਜਾਂ ਅੰਗਰੇਜ਼ਾਂ ਦੇ ਵਿਰੁੱਧ ਆਪਦੀ ਭੜਾਸ ਨੂੰ ਰੱਖਦਿਆਂ ਹੋਇਆਂ ਹੀਰਾ ਸਿੰਘ ਦੇ ਵੱਲ ਹੋ ਤੁਰਦੀ ਆ ਤੇ ਅੰਤ ਸੁਚੇਤ ਸਿੰਘ ਨੂੰ ਘੇਰਾ ਪਾ ਲਿਆ ਜਾਂਦਾ, ਜਿੱਥੇ ਲੜਾਈ ਦੇ ਵਿੱਚ ਸੁਚੇਤ ਸੁਚੇਤ ਸਿੰਘ, ਉਸ ਦੇ ਵਕੀਲ ਤੇ ਉਸਦੇ ਸਾਥੀ ਮਾਰੇ ਜਾਂਦੇ ਨੇ।
ਪਾਣੀ ਨੂੰ ਤੜਫਦਾ ਹੋਇਆ ਸੁਚੇਤ ਸਿੰਘ ਇਸ ਜਹਾਨ ਤੋਂ ਕੂਚ ਕਰ ਜਾਂਦਾ। ਹੁਣ ਜਿਹੜੀ ਨਿਗਾਹ ਹੀਰਾ ਸਿੰਘ ਦੀ ਪੈਂਦੀ ਆ ਭਾਈ ਵੀਰ ਸਿੰਘ ਦੇ ਉੱਤੇ। ਭਾਈ ਵੀਰ ਸਿੰਘ ਜ਼ਿਆਦਾਤਰ ਨੌਰੰਗਾਬਾਦ ਜੋ ਅੰਮ੍ਰਿਤਸਰ ਦੇ ਨੇੜੇ ਆ, ਉੱਥੇ ਹੀ ਆਪਦੇ ਕਿਲ੍ਹੇ ਦੇ ਵਿੱਚ, ਉਹ ਗੁਰੂ ਘਰ ਦੇ ਵਿੱਚ ਰਹਿੰਦੇ ਸੀ, ਜਿੱਥੇ ਲਗਭਗ ਉਹਨਾਂ ਕੋਲ ਦੋ ਸੌ ਸਵਾਰ ਤੇ ਬਾਰਾਂ ਸੌ ਦੇ ਨੇੜੇ ਤੇੜੇ ਪੈਦਲ ਫੌਜ ਹਮੇਸ਼ਾ ਰਹਿੰਦੀ ਸੀ। ਜਾਂ ਜੋ ਵੀ ਲਾਹੌਰ ਰਾਜ ਦੇ ਵਿਰੋਧੀ ਸਨ, ਜਿ- ਜਿਨ੍ਹਾਂ ਨੂੰ ਉਹਨਾਂ ਰਾਜ ਦੇ ਵਿੱਚੋਂ ਕੱਢਿਆ ਗਿਆ ਸੀ, ਜਾਂ ਜੋ ਵੀ ਜਿਸ ਤਰ੍ਹਾਂ ਦੇ ਪੰਥਕ ਸ਼ਖਸੀਅਤਾਂ ਸਨ, ਉਹ ਭਾਈ ਵੀਰ ਸਿੰਘ ਦੇ ਕੋਲ ਜਾ ਕੇ ਟਿਕਾਣਾ ਕਰ ਲੈਂਦੀਆਂ ਸੀ। ਤੇ ਭਾਈ ਵੀਰ ਸਿੰਘ ਦਾ ਸਤਿਕਾਰ ਸਿੱਖ ਫੌਜ ਦੇ ਵਿੱਚ ਬਹੁਤ ਸੀ, ਬਹੁਤ ਭਜਨੀਕ ਇੱਕ ਆਤਮਾ ਸੀ, ਜਿਸ ਨੂੰ ਸਾਰੇ ਹੀ ਬਹੁਤ ਪੂਜਦੇ ਸਨ। ਤੇ ਇਸ ਕਰਕੇ ਹੀਰਾ ਸਿੰਘ ਦਾ ਜਿਹੜਾ ਜ਼ੋਰ ਆ ਉਹ ਵੀਰ ਸਿੰਘ ਦੇ ਉੱਤੇ ਨਹੀਂ ਸੀ ਚੱਲ ਰਿਹਾ। ਤੇ ਉਸ ਨੇ ਵੀਰ ਸਿੰਘ ਜੀ ਨੂੰ ਤੇ ਸੰਧਾਵਾਲੀਏ ਅਤਰ ਨੂੰ ਖਤਮ ਕਰਨ ਦੇ ਲਈ ਇੱਕ ਬੜੀ ਗਹਿਰੀ ਗੋਂਦ ਗੁੰਦੀ। ਉਸ ਨੇ ਸਭ ਤੋਂ ਪਹਿਲਾਂ ਭਾਈ ਵੀਰ ਸਿੰਘ ਦੇ ਨਾਲ ਨੇੜਤਾ ਵਧਾਉਣੀ ਸ਼ੁਰੂ ਕੀਤੀ, ਉਹਨਾਂ ਨੂੰ ਤੋਹਫੇ ਦੇਣੇ ਸ਼ੁਰੂ ਕੀਤੇ ਤੇ ਇਹ ਵੀ ਆਖਿਆ ਕਿ ਜੇ ਤੁਹਾਨੂੰ ਲੰਗਰ ਵਾਸਤੇ ਕਿਸੇ ਕਿਸਮ ਦੀ ਜਗੀਰ ਦੀ ਲੋੜ ਆ ਤਾਂ ਉਹ ਵੀ ਤੁਹਾਡੀ ਵਧਾ ਦਿੱਤੀ ਜਾਵੇਗੀ। ਤੇ ਅੰਤ ਨੂੰ ਇਹ ਗੁਲਾਬ ਸਿੰਘ ਤੇ ਮਹਿਤਾਬ ਸਿੰਘ ਆਪਦੇ ਦੋ ਜਰਨੈਲਾਂ ਨੂੰ ਫੌਜ ਦੇ ਕੇ ਭੇਜਦਾ। ਇੱਕ ਨੂੰ ਅੰਮ੍ਰਿਤਸਰ ਭੇਜਿਆ ਜਾਂਦਾ, ਦੂਸਰਾ ਫੌਜ ਲੈ ਕੇ ਮੁਲਤਾਨ ਵੱਲ ਚਲਿਆ ਜਾਂਦਾ। ਤੇ ਇਹ ਦੋਨੇ ਜਰਨੈਲਾਂ ਨੂੰ ਆਖਿਆ ਜਾਂਦਾ, ਇਹਨਾਂ ਦੇ ਹੱਥ ਕੁਝ ਚਿੱਠੀਆਂ ਭੇਜੀਆਂ ਜਾਂਦੀਆਂ ਕਿ ਤੁਸੀਂ ਭਾਈ ਵੀਰ ਸਿੰਘ ਨੂੰ ਜਾ ਕੇ ਦਿਓ ਕਿ ਅਤਰ ਸਿੰਘ ਸੰਧਾਵਾਲੀਏ ਨੂੰ ਪੰਜਾਬ ਦੇ ਵਿੱਚ ਬੁਲਾਇਆ ਜਾਵੇ ਤਾਂ ਕਿ ਉਹ ਆਪਣੇ ਅਜੀਤ ਸਿੰਘ ਤੇ ਲਹਿਣਾ ਸਿੰਘ ਸੰਧਾਵਾਲੀਆਂ ਦਾ ਬਦਲਾ ਡੋਗਰਿਆਂ ਤੋਂ ਲੈ ਸਕੇ। ਉਹਨਾਂ ਚਿੱਠੀਆਂ ਉੱਤੇ ਕੁਝ ਜਰਨੈਲਾਂ ਦੇ ਵੀ ਦਸਤਕ ਸੀ। ਇਹ ਚਿੱਠੀਆਂ ਭਾਈ ਵੀਰ ਸਿੰਘ ਨੂੰ ਦਿੱਤੀਆਂ ਜਾਂਦੀਆਂ। ਭਾਈ ਵੀਰ ਜੀ ਉਹ ਚਿੱਠੀਆਂ ਨੂੰ ਲਹਿਣਾ ਸਿੰਘ ਤੱਕ ਪਹੁੰਚਾ ਦਿੰਦੇ ਨੇ ਤੇ ਜਦ ਲਹਿਣਾ ਸਿੰਘ ਨੂੰ ਇਹ ਚਿੱਠੀਆਂ ਮਿਲਦੀਆਂ ਤਾਂ ਉਹ ਭਾਈ ਵੀਰ ਸਿੰਘ ਦੇ ਡੇਰੇ ਵਿੱਚ ਆ ਜਾਂਦਾ। ਤੇ ਇਸ ਡੇਰੇ ਦੇ ਵਿੱਚ ਕੰਵਰ ਕਸ਼ਮੀਰਾ ਸਿੰਘ ਤੇ ਪਿਸ਼ੌਰਾ ਸਿੰਘ ਵੀ ਆ ਜਾਂਦੇ ਨੇ। ਪਿਸ਼ੌਰਾ ਸਿੰਘ ਲਾਹੌਰ ਚਲਿਆ ਜਾਂਦਾ, ਕਸ਼ਮੀਰਾ ਸਿੰਘ ਇੱਥੇ ਹੀ ਰਹਿੰਦਾ। ਤੇ ਜਦ ਅਤਰ ਸਿੰਘ ਵਾਪਸ ਪੰਜਾਬ ਦੇ ਵਿੱਚ ਆਉਂਦਾ ਤਾਂ ਫੌਜ ਦੇ ਵਿੱਚ ਹੀਰਾ ਸਿੰਘ ਇਹ ਗੱਲ ਘੁਮਾ ਦਿੰਦਾ ਕਿ ਦੇਖੋ, ਪੰਜਾਬ ਦਾ ਦੁਸ਼ਮਣ ਹੁਣ ਵੀਰ ਸਿੰਘ ਦੇ ਨਾਲ ਜਾ ਮਿਲਿਆ, ਇਹ ਅੰਗਰੇਜ਼ਾਂ ਵੱਲੋਂ ਆਇਆ, ਅੰਗਰੇਜ਼ਾਂ ਨਾਲ ਸਮਝੌਤਾ ਕਰਕੇ ਆਇਆ, ਬਹੁਤ ਜਲਦ ਅੰਗਰੇਜ਼ੀ ਫੌਜ ਪੰਜਾਬ ਦੇ ਵਿੱਚ ਆਵੇਗੀ, ਤੁਸੀਂ ਮੇਰਾ ਸਾਥ ਦਿਓ ਤਾਂ ਇਹਨਾਂ ਨੂੰ ਆਪਾਂ ਨੂੰ ਖਤਮ ਕਰਨਾ ਪਵੇਗਾ। ਤਾਂ ਮੀਆਂ ਲਾਭ ਸਿੰਘ, ਮਹਿਤਾਬ ਸਿੰਘ, ਗੁਲਾਬ ਸਿੰਘ, ਜਵਾਹਰ ਮੱਲ ਤੇ ਜਲੰਧਰ ਦੇ ਗਵਰਨਰ ਨੂੰ ਫੌਜ ਦੇ ਕੇ ਭੇਜਿਆ ਜਾਂਦਾ ਤੇ ਇਸ ਕਿਲ੍ਹੇ ਦੇ ਵਿੱਚ ਲੜਾਈ ਹੁੰਦੀ ਆ, ਜਿੱਥੇ ਭਾਈ ਵੀਰ ਸਿੰਘ ਜੀ ਪੱਟ ਉੱਤੇ ਗੋਲਾ ਲੱਗਣ ਦੇ ਨਾਲ ਮਾਰੇ ਜਾਂਦੇ ਨੇ ਜਾਂ ਇਹਨਾਂ ਦੀ ਸ਼ਹੀਦੀ ਹੁੰਦੀ ਆ। ਤੇ ਇਸ ਜਗ੍ਹਾ ਦੇ ਉੱਤੇ ਹੀ ਕੰਵਰ ਕਸ਼ਮੀਰਾ ਸਿੰਘ ਵੀ ਮਾਰਿਆ ਜਾਂਦਾ, ਅਤਰ ਸਿੰਘ ਸੰਧਾਵਾਲੀਆ ਵੀ ਮਾਰਿਆ ਜਾਂਦਾ ਤੇ ਦੂਸਰੇ ਪਾਸਿਓਂ ਗੁਲਾਬ ਸਿੰਘ ਤੇ ਹੋਰ ਜਰਨਲ ਕਈ ਮਾਰੇ ਜਾਂਦੇ ਨੇ। ਤੇ ਅੰਤ ਨੂੰ ਡੋਗਰਾ ਹੀਰਾ ਸਿੰਘ, ਮੀਆਂ ਲਾਭ ਸਿੰਘ ਡੋਗਰਾ ਕਮਰ ਕਸ਼ਮੀਰਾ ਸਿੰਘ ਦੀ ਮਾਂ ਤੇ ਉਸ ਦੀਆਂ ਬੇਗਮਾਂ ਨੂੰ ਨੂੜ ਕੇ ਲਾਹੌਰ ਨੂੰ ਲਿਜਾ ਰਿਹਾ। ਖਾਲਸਾ ਫੌਜ ਨੂੰ ਜਦ ਪਤਾ ਲੱਗਦਾ ਤਾਂ ਡੋਗਰਿਆਂ ਦੀ ਫੌਜ ਨੂੰ ਘੇਰਾ ਪਾਇਆ ਜਾਂਦਾ ਤੇ ਇਹਨਾਂ ਦੀ ਮਾਤਾ ਜੀ ਤੇ ਬੀਬੀਆਂ ਨੂੰ ਛੱਡ ਦਿੱਤਾ ਜਾਂਦਾ ਤੇ ਇਹਨਾਂ ਦੀਆਂ ਜਿਹੜੀਆਂ ਜਗੀਰਾਂ ਉਹ ਲਾਗੂ ਕਰ ਦਿੱਤੀਆਂ ਜਾਂਦੀਆਂ ਨੇ। ਫੌਜ ਦੇ ਵਿੱਚ ਹਜੇ ਇਹ ਗੱਲ ਦਾ ਕਾਫੀ ਗੁੱਸਾ ਸੀ ਕਿ ਕਮਰ ਕਸ਼ਮੀਰਾ ਸਿੰਘ ਰਣਜੀਤ ਸਿੰਘ ਦੇ ਪੁੱਤਰ ਨੂੰ ਮਾਰਿਆ ਜਾਂਦਾ। ਇਹ ਗੱਲ ਦਾ ਹਜੇ ਗੁੱਸਾ ਠੰਡਾ ਨਹੀਂ ਸੀ ਹੋਇਆ ਜਾਂ ਪੰਡਤ ਜੱਲੇ ਨੇ ਰਾਣੀ ਜਿੰਦ ਕੌਰ ਨੂੰ ਜ਼ਹਿਰ ਦੇ ਕੇ ਮਾਰਨ ਦੀ ਕੋਸ਼ਿਸ਼ ਕੀਤੀ ਤੇ ਇਹ ਗੱਲ ਫੌਜ ਦੇ ਵਿੱਚ ਘੁੰਮ ਗਈ ਕਿ ਪੰਡਤ ਜੱਲਾ ਰਾਣੀ ਜਿੰਦ ਕੌਰ ਤੇ ਦਲੀਪ ਸਿੰਘ ਨੂੰ ਬਹੁਤ ਤੰਗ ਕਰਦਾ। ਫੌਜ ਨੇ ਹੀਰਾ ਸਿੰਘ ਨੂੰ ਹੁਕਮ ਭੇਜਿਆ, ਖਾਲਸਾ ਫੌਜ ਨੇ, ਕਿ ਪੰਡਤ ਜੱਲੇ ਨੂੰ ਖਾਲਸਾ ਰਾਜ ਦੇ ਵਿੱਚੋਂ ਬਾਹਰ ਕੱਢ ਦਿੱਤਾ ਜਾਵੇ, ਨਹੀਂ ਤਾਂ ਲੜਾਈ ਵਾਸਤੇ ਤਿਆਰ ਹੋ ਜਾ। ਇਹ ਗੱਲ ਹੀਰਾ ਸਿੰਘ ਨੂੰ ਜਦ ਪਤਾ ਲੱਗੀ ਤਾਂ ਹੀਰਾ ਸਿੰਘ ਬਹੁਤ ਘਬਰਾਇਆ। ਉਹ ਖਾਲਸਾਈ ਖਜ਼ਾਨੇ ਦੇ ਵਿੱਚੋਂ ਮਾਲ ਇਕੱਠਾ ਕਰਕੇ ਆਪਦੇ ਕੁਝ ਸਿਪਾਹੀ ਲੈ ਕੇ ਖਾਲਸਾ ਸਲਤਨਤ ਦੇ ਵਿੱਚੋਂ ਭੱਜ ਕੇ ਕਸ਼ਮੀਰ ਵੱਲ ਨੂੰ ਜਾਣ ਲੱਗਿਆ ਤਾਂ ਉਸ ਨੂੰ ਥੋੜ੍ਹੀ ਵਾਟ ਉੱਤੇ ਸ਼ਾਮ ਸਿੰਘ ਅਟਾਰੀ ਵਾਲੇ ਦੀਆਂ ਫੌਜਾਂ ਨੇ, ਅਤਰ ਸਿੰਘ ਕਾਲੇ ਵਾਲੇ ਦੀਆਂ ਫੌਜਾਂ ਨੇ, ਜਵਾਹਰ ਸਿੰਘ ਨੇ ਜਾ ਘੇਰਿਆ ਤੇ ਜਿੱਥੇ ਉਹਦੀ ਇੱਕ ਪਿੰਡ ਦੇ ਵਿੱਚ ਕਾਫੀ ਗਹਿਗੱਚ ਲੜਾਈ ਹੋਈ ਤੇ ਉਸ ਲੜਾਈ ਦੇ ਵਿੱਚ ਉਸਦੇ ਸਾਥੀ ਕਤਲ ਕੀਤੇ ਗਏ ਤੇ ਹੀਰਾ ਸਿੰਘ ਨੂੰ ਫੜ ਲਿਆ ਗਿਆ ਤੇ ਅਤਰ ਸਿੰਘ ਕਾਲਿਆਂ ਵਾਲਾ ਕਹਿ ਰਿਹਾ ਸੀ ਕਿ ਤੇਰੇ ਪਿਓ ਦੇ ਬੀਜੇ ਹੋਏ ਪਾਪ ਦੇ ਬੀਜ ਦਾ ਹੀ ਨਤੀਜਾ ਜੋ ਖਾਲਸਾ ਫੌਜ ਨੂੰ ਹੌਲੀ ਹੌਲੀ ਖਾ ਰਿਹਾ, ਤੇ ਹੀਰਾ ਸਿੰਘ ਨੂੰ ਵੀ ਗੱਡੀ ਚਾੜ੍ਹ ਦਿੱਤਾ ਜਾਂਦਾ ਗਾ। ਇਸ ਤੋਂ ਅੱਗੇ ਜਵਾਹਰ ਸਿੰਘ, ਰਾਣੀ ਜਿੰਦ ਕੌਰ ਦਾ ਭਾਈ, ਦਲੀਪ ਸਿੰਘ ਦਾ ਮਾਮਾ, ਵਜ਼ਾਰਤ ਸੰਮਤ ਸਾਂਭ ਲੈਂਦਾ ਗਾ ਤੇ ਇਸ ਵਜ਼ਾਰਤ ਦੇ ਵਿੱਚ ਸਭ ਤੋਂ ਪਹਿਲਾਂ ਜੰਮੂ ਦੇ ਡੋਗਰੇ ਤੋਂ ਮਾਮਲਾ ਉਗਰਾਹਿਆ ਜਾਂਦਾ। ਲਗਭਗ ਅਠਾਹਠ ਲੱਖ ਦੇ ਨੇੜੇ ਤੇੜ ਉਹ ਮਾਮਲਾ ਅੱਗੇ ਤੋਂ ਵਧਾਇਆ ਜਾਂਦਾ ਤੇ ਰਹਿੰਦਾ ਹੋਇਆ ਮਾਮਲਾ ਉਗਰਾਹਿਆ ਜਾਂਦਾ ਗਾ। ਇਸ ਤੋਂ ਅੱਗੇ ਅਠਾਰਾਂ ਲੱਖ ਰੁਪਈਆ ਮੁਲਤਾਨ ਤੋਂ ਉਗਰਾਹਿਆ ਜਾਂਦਾ ਗਾ। ਹੁਣ ਤੁਹਾਡੇ ਨਾਲ ਸਾਂਝ ਪਾਉਣ ਦੀ ਕੋਸ਼ਿਸ਼ ਕਰਾਂਗੇ ਕਿਵੇਂ ਕਮਰ ਪਿਸ਼ੌਰਾ ਸਿੰਘ ਰਣਜੀਤ ਸਿੰਘ ਦੇ ਪੁੱਤਰ ਤੇ ਜਵਾਹਰ ਸਿੰਘ ਦੇ ਵਿਚਾਲੇ ਗੁਲਾਬ ਸਿੰਘ ਤ੍ਰਿੜ ਵਧਾਉਂਦਾ ਗਾ ਤੇ ਅੰਗਰੇਜ਼ੀ ਫੌਜ ਨੂੰ ਸੱਦਾ ਦਿੰਦਾ ਪੰਜਾਬ ਦੇ ਉੱਤੇ ਆਉਣ ਦੇ ਲਈ, ਤੇ ਆਪ ਅੰਗਰੇਜ਼ਾਂ ਦੇ ਨਾਲ ਗੋਂਦ ਗੁੰਦਦਾ ਕਿ ਮੈਨੂੰ ਕਸ਼ਮੀਰ ਦਾ ਇੱਕ ਆਜ਼ਾਦ ਰਾਜ ਦਿੱਤਾ ਜਾਵੇ ਤੇ ਮੈਂ ਤੁਹਾਡੀ ਲਾਹੌਰ ਰਾਜ ਲੈਣ ਦੇ ਵਿੱਚ ਮਦਦ ਕਰਾਂਗਾ। ਤੁਹਾਡੇ ਨਾਲ ਉਹ ਹੁਣ ਸਾਂਝ ਅਗਲੀ ਵੀਡੀਓ ਦੇ ਵਿੱਚ ਪਾਵਾਂਗੇ। ਇਤਿਹਾਸ ਸਾਂਝਾ ਕਰਦਿਆਂ ਗਲਤੀ ਹੋਈ ਹੋਵੇ ਤਾਂ ਮਾਫ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।